17 ਜੂਨ ਦੀ ਦੇਰ ਰਾਤ ਨੂੰ ਚੇਨਈ ਦੇ ਬਸੰਤ ਨਗਰ ਇਲਾਕੇ ਦੇ ਵਿੱਚ ਸੂਰਿਆ ਨਾਂ ਦਾ ਇੱਕ 22 ਸਾਲਾ ਪੇਂਟਰ ਜਿਹੜਾ ਉਹ ਜਦੋਂ ਥੱਕ ਗਿਆ ਆਪਣੇ ਕੰਮ ਤੋਂ ਤਾਂ ਉਹਨੂੰ ਨੀਂਦ ਆ ਗਈ ਤੇ ਉਹ ਇਸੇ ਦੌਰਾਨ ਜਿਹੜਾ ਫੁੱਟਪਾਥ ਦੇ ਉੱਤੇ ਸੌਂ ਜਾਂਦਾ। ਜਦੋਂ ਉਹ ਸੁੱਤਾ ਪਿਆ ਹੁੰਦਾ, ਥੱਕਿਆ ਹੁੰਦਾ, ਤਾਂ ਇਸੇ ਦੌਰਾਨ ਇੱਕ BMW ਗੱਡੀ ਆਉਂਦੀ ਆ, ਉਹਦੇ ਉੱਤੇ ਚੜ੍ਹ ਜਾਂਦੀ ਆ ਤੇ ਇਸ ਸੂਰਿਆ ਜਿਹੜਾ ਪੇਂਟਰ ਦਾ ਕੰਮ ਕਰਦਾ ਸੀ, ਇਹਦੀ ਜਾਨ ਨਿਕਲ ਜਾਂਦੀ ਆ। ਇਹ ਗੱਡੀ ਰੁਕਦੀ ਵੀ ਨਹੀਂ। ਜਦੋਂ ਭੀੜ ਇਸ ਗੱਡੀ ਨੂੰ ਘੇਰਦੀ ਹੈ, ਡੱਕਦੀ ਹੈ, ਤਾਂ ਇਸ ਗੱਡੀ ਨੂੰ ਚਲਾਉਣ ਵਾਲੀਆਂ ਦੋ ਲੜਕੀਆਂ ਦੇ ਵਿੱਚੋਂ ਇੱਕ ਲੜਕੀ ਕਹਿੰਦੀ ਹੈ ਵੀ ਮੇਰੇ ਪਿਤਾ ਜਿਹੜੇ ਨੇ ਉਹ ਸੰਸਦ ਮੈਂਬਰ ਨੇ, ਮੇਰਾ ਨਾਮ ਬੀੜਾ ਮਾਧੁਰੀ ਆ ਔਰ ਮੈਂ ਬੀੜਾ ਮਸਤਾਨ ਰਾਓ ਦੀ ਬੇਟੀ ਆ। ਲੋਕ ਬੜੇ ਹੈਰਾਨ ਹੁੰਦੇ ਆ ਵੀ ਅਗਰ ਤੁਸੀਂ ਇੱਕ ਸੰਸਦ ਮੈਂਬਰ ਦੇ ਬੇਟੀ ਹੋ, ਤੁਸੀਂ ਉਹਨਾਂ ਦੀ ਔਲਾਦ ਹੋ, ਤਾਂ ਇਹਦਾ ਕੀ ਮਤਲਬ ਹੋਇਆ ਵੀ ਸੜਕ ਛੱਡ ਕੇ ਤੁਸੀਂ ਗੱਡੀ ਜਿਹੜੀ ਆ ਉਹ ਫੁੱਟਪਾਥ ਦੇ ਉੱਤੇ ਚੜ੍ਹਾ ਲਓ ਤੇ ਉੱਥੇ ਇੱਕ ਥੱਕਿਆ ਹਾਰਿਆ ਮਜ਼ਦੂਰ ਜਿਹੜਾ ਉਹ ਸੁੱਤਾ ਪਿਆ ਤੇ ਤੁਸੀਂ ਉਹਨੂੰ ਰੌਂਦ ਕੇ ਚਲੇ ਜਾਓ, ਗੱਡੀ ਉਹਦੇ ਉੱਪਰ ਦੀ ਲੰਘਾ ਦਿਓ ਤੇ ਤੁਸੀਂ ਰੁਕੋ ਵੀ ਨਾ, ਤੇ ਫਿਰ ਜਦੋਂ ਤੁਹਾਨੂੰ ਅਸੀਂ ਰੋਕੀਏ, ਪੁੱਛੀਏ ਤੇ ਤੁਸੀਂ ਅੱਗੋਂ ਜਿਹੜਾ ਧੌਂਸ ਜਮਾਉਂਦੇ ਹੋ। ਇਹਦਾ ਵੀਡੀਓ ਵੀ ਵਾਇਰਲ ਹੋਇਆ, ਪੁਲਿਸ ਨੇ ਮੁਕੱਦਮਾ ਵੀ ਦਰਜ ਕਰ ਲਿਆ। ਪਰ ਹੋਇਆ ਕੀ, ਥਾਣੇ ਦੇ ਵਿੱਚ ਹੀ ਬੀੜਾ ਮਾਧੁਰੀ ਜਿਹੜੇ ਇਸ ਗੱਡੀ ਨੂੰ ਚਲਾ ਰਹੇ ਸੀਗੇ, ਜਿਹੜੇ ਇੱਕ ਬਿਜ਼ਨਸ ਵੂਮਨ ਨੇ, ਇਹਨਾਂ ਨੂੰ ਜਿਹੜਾ ਵਾ ਜ਼ਮਾਨਤ ਦੇ ਦਿੱਤੀ ਜਾਂਦੀ ਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਸਹੇਲੀ ਬੈਠੀ ਸੀ ਉਹ ਭੀੜ ਦੇ ਨਾਲ ਬਹਿਸਣ ਲੱਗ ਪੈਂਦੀ ਆ ਵੀ ਸਾਡੀ ਤਾਂ ਗਲਤੀ ਕੋਈ ਨਹੀਂ, ਸਾਡਾ ਤਾਂ ਕੋਈ ਕਸੂਰ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਤੁਸੀਂ ਪਹਿਲੀ ਗੱਲ ਤੇ ਫੁੱਟਪਾਥ ਤੇ ਸੁੱਤੇ ਕਿਉਂ ਹੋ। ਹੁਣ ਸਵਾਲ ਤਾਂ ਇਹ ਖੜ੍ਹਾ ਹੁੰਦਾ ਵੀ ਅਗਰ ਸਾਡੇ ਦੇਸ਼ ਦੇ ਲੋਕ ਫੁੱਟਪਾਥ ਦੇ ਉੱਤੇ ਸੌਂ ਰਹੇ ਆ ਤਾਂ ਇਹ ਤਾਂ ਸਾਡੇ ਜਿਹੜੇ ਨੇਤਾ ਨੇ, ਰਾਜਨੇਤਾ ਨੇ, ਇਹਨਾਂ ਦੀ ਜ਼ਿੰਮੇਵਾਰੀ ਆ, ਇਹਨਾਂ ਨੂੰ ਘਰ ਮੁਹੱਈਆ ਕਰਾ ਕੇ ਦਿਓ, ਇਹਨਾਂ ਦੀ ਘੱਟੋ ਘੱਟ ਆਮਦਨ ਇੰਨੀ ਹੋਵੇ ਵੀ ਇਹ ਸ਼ਾਮ ਨੂੰ ਆਪਣੇ ਘਰ ਚਲੇ ਜਾਣ, ਉੱਥੇ ਸੌਂ ਜਾਣ। ਇਹਨਾਂ ਨੂੰ ਓਵਰ ਟਾਈਮ ਇੰਨੇ ਕਿਉਂ ਕਰਨੇ ਪੈਣ ਵੀ ਜਦੋਂ ਰਾਤ ਦੇ 10, 11, 12 ਵੱਜਣ ਤੇ ਉੱਥੇ ਹੀ ਸੌਂ ਜਾਣ। ਇਹ ਸਵਾਲ ਤਾਂ ਇਹ ਵੀ ਖੜ੍ਹਾ ਹੁੰਦਾ। ਪਰ ਕਿਉਂਕਿ ਹੁਣ ਇਹ ਇੱਕ ਐਮਪੀ ਦੀ ਬੇਟੀ ਸੀ ਬੀੜਾ ਮਾਧੁਰੀ, ਤਾਂ ਇਹ ਕੀ ਕਰਦੇ ਆ ਪੁਲਿਸ ਵਾਲੇ, ਇਹਨਾਂ ਦੇ ਉੱਤੇ 304 ਦਾ ਇੱਕ ਮੁਕੱਦਮਾ ਦਰਜ ਕਰਦੇ ਆ, 304A, ਯਾਨੀ ਕਿ ਅਣਗਹਿਲੀ ਦੇ ਵਿੱਚ ਜਿਹੜੀ ਆ ਇਹ ਮੌਤ ਹੋ ਗਈ ਤੇ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਆ। ਇਹ ਘਰ ਆ ਜਾਂਦੇ ਆ ਤੇ ਉਹ ਮੁੰਡਾ ਜਿਹੜਾ ਉਹ ਆਪਣੀ ਜਾਨ ਗਵਾ ਬੈਠਦਾ, ਜਿਹਦੀ ਉਮਰ ਮਹਿਜ਼ 22 ਸਾਲ ਹੈ ਤੇ ਪੇਂਟਰ ਦਾ ਉਹ ਕੰਮ ਕਰਦਾ ਸੀਗਾ। ਇਸੇ ਤਰ੍ਹਾਂ ਹੀ ਪਿਛਲੇ ਮਹੀਨੇ ਮਈ ਦੇ ਵਿੱਚ ਪੂਨੇ 'ਚ ਹੋਇਆ ਸੀ, ਕਲਿਆਣੀ ਨਗਰ ਦੇ ਵਿੱਚ, ਜਦੋਂ ਇੱਕ ਬਿਜ਼ਨਸਮੈਨ ਦਾ ਮੁੰਡਾ ਪੋਰਸ਼ ਗੱਡੀ ਚਲਾ ਰਿਹਾ ਸੀ, 200 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਉਹ ਗੱਡੀ ਜਿਹੜੀ ਆ ਭਜਾਈ ਫਿਰਦਾ ਸੀ ਸੜਕਾਂ ਦੇ ਉੱਤੇ, ਤਾਂ ਮੋਟਰਸਾਈਕਲ ਸਵਾਰ ਮੁੰਡਾ ਕੁੜੀ ਉਹਦੇ ਅੱਗੇ ਆ ਜਾਂਦੇ ਆ, ਉਹਦੇ ਕੋਲ ਬ੍ਰੇਕਾਂ ਵੱਜਦੀਆਂ ਹੀ ਨਹੀਂ। ਫੇਰ ਪਤਾ ਲੱਗ ਜਾਂਦੀ ਉਹਨੇ ਸ਼ਰਾਬ ਪੀਤੀ ਹੋਈ ਆ। ਫਿਰ ਉਹਦੀ ਸ਼ਰਾਬ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਵੀ ਉਹਦਾ ਬਲੱਡ ਸੈਂਪਲ ਉਹਦੀ ਮੰਮੀ ਦੇ ਬਲੱਡ ਸੈਂਪਲ ਦੇ ਨਾਲ ਚੇਂਜ ਕਰ ਦਿੱਤਾ ਗਿਆ ਤਾਂ ਕਿ ਜਦੋਂ ਰਿਪੋਰਟ ਆਵੇ ਤਾਂ ਪਤਾ ਹੀ ਨਾ ਲੱਗੇ ਵੀ ਇਹ 17 ਸਾਲ ਦੇ ਬੱਚੇ ਨੇ ਸ਼ਰਾਬ ਪੀਤੀ ਹੋਈ ਆ। ਖੈਰ, ਇਸ ਮਾਮਲੇ ਦੇ ਵਿੱਚ ਜਿਹੜੇ YSR ਯਾਨੀ ਕਿ ਜਗਨ ਰੈੱਡੀ ਦੀ ਜਿਹੜੀ ਪਾਰਟੀ ਹੈ ਆਂਧਰਾ ਪ੍ਰਦੇਸ਼ ਤੋਂ, ਉਹਦੇ ਮੈਂਬਰ ਪਾਰਲੀਮੈਂਟ ਬੀੜਾ ਮਸਤਾਨ ਰਾਓ ਦੀ ਇਹ ਬੇਟੀ ਜਿਹੜੀ ਹੈ ਇਹਨੂੰ ਜ਼ਮਾਨਤ ਮਿਲ ਗਈ ਆ। ਪਰ ਇਸ ਵਕਤ ਇਹ ਮਾਮਲਾ ਜਿਹੜਾ ਇਹ ਹੁਣ ਤੂਲ ਪਕੜਦਾ ਜਾ ਰਿਹਾ, ਇਹ ਹੁਣ ਗਰਮਾਉਂਦਾ ਜਾ ਰਿਹਾ।
ਬਈ ਜੇ ਕੋਈ ਆਮ ਬੰਦਾ ਹੁੰਦਾ, ਜੇ ਕਿਸੇ ਆਮ ਬੰਦੇ ਦੇ ਕੋਲੋਂ ਅਚਾਨਕ ਗੱਡੀ ਕਿਸੇ 'ਚ ਵੱਜ ਜਾਂਦੀ, ਅੱਗੇ ਜਿਹੜਾ ਇਹ ਦੁਖਦਾਈ ਹਾਦਸਾ ਵਾਪਰ ਜਾਂਦਾ, ਤਾਂ ਕੀ ਉਸ ਕੇਸ ਦੇ ਵਿੱਚ ਵੀ ਪੁਲਿਸ ਨੇ ਉਸੇ ਵੇਲੇ ਜ਼ਮਾਨਤ ਦੇ ਦੇਣੀ ਸੀ? ਉਸ ਕੇਸ ਦੇ ਵਿੱਚ ਵੀ ਪੁਲਿਸ ਨੇ ਕਹਿਣਾ ਸੀ ਕੋਈ ਗੱਲ ਨਹੀਂ, ਤੁਸੀਂ ਥਾਣਿਓਂ ਜਿਹੜੀ ਆ ਜ਼ਮਾਨਤ ਲੈ ਲਓ। ਅੱਜ ਕੱਲ੍ਹ ਤਾਂ 751 ਦੀ ਜ਼ਮਾਨਤ ਵੀ ਥਾਣੇ 'ਚ ਨਹੀਂ ਹੁੰਦੀ, ਉਹਦੇ ਵਾਸਤੇ ਵੀ ਕੋਰਟ ਜਾਣਾ ਪੈਂਦਾ। ਤੇ ਪੁਲਿਸ ਨੇ ਇਹਨਾਂ ਨੂੰ 304 ਏ ਦੇ ਮੁਕੱਦਮੇ ਦੇ ਵਿੱਚ ਬੀੜਾ ਮਾਧੁਰੀ ਨੂੰ ਜਿਹੜਾ ਵਾ ਉਹ ਜ਼ਮਾਨਤ ਦੇ ਦਿੱਤੀ। ਤੇ ਹੁਣ ਵਿਰੋਧੀ ਪਾਰਟੀਆਂ ਨੂੰ ਇੱਕ ਜਿਹੜਾ ਵਾ ਉਹ ਮੁੱਦਾ ਵੀ ਮਿਲ ਗਿਆ ਬਈ ਇਹ ਵੱਡੇ ਰਾਜਨੇਤਾਵਾਂ ਦੇ ਬੱਚੇ ਕਰਦੇ ਕੀ ਨੇ। ਔਰ ਲੋਕ ਵੀ ਸਵਾਲ ਕਰ ਰਹੇ ਆ ਇਸ ਵਕਤ ਕਿ ਅਗਰ ਇਹਨਾਂ ਦੇ ਬੱਚਿਆਂ ਨੇ ਤੇਜ਼ ਗੱਡੀਆਂ ਭਜਾਉਣੀਆਂ ਨੇ, ਚਲਾਉਣੀਆਂ ਨੇ, ਤਾਂ ਘੱਟੋ ਘੱਟ ਤੁਸੀਂ ਆਪਣੇ ਬੱਚਿਆਂ ਵਾਸਤੇ ਹੀ ਸੜਕਾਂ ਵਧੀਆ ਬਣਾ ਦਿਓ। ਤੁਸੀਂ ਆਪਣੇ ਬੱਚਿਆਂ ਦੀ ਖਾਤਰ ਹੀ ਗਰੀਬਾਂ ਦਾ ਸੋਚ ਲਓ ਵੀ ਇਹ ਗਰੀਬ ਜਿਹੜੇ ਆ ਘੱਟੋ ਘੱਟ ਰਾਤ ਨੂੰ ਆਪਣੀਆਂ ਝੁੱਗੀਆਂ ਝੌਂਪੜੀਆਂ 'ਚ ਤੇ ਚਲੇ ਜਾਣ, ਇਹਨਾਂ ਨੂੰ ਸੜਕਾਂ ਤੇ ਨਾ ਸੌਣਾ ਪਵੇ। ਇਸ ਵੀਡੀਓ ਜਿਹੜਾ ਇਸ ਪੂਰੇ ਘਟਨਾਕ੍ਰਮ ਦਾ, ਕਿਉਂਕਿ ਜਦੋਂ ਲੋਕਾਂ ਨੇ ਰੋਕਿਆ, ਕਿਉਂਕਿ ਇਹ ਰੁਕੇ ਨਹੀਂ ਪਹਿਲੀ ਗੱਲ ਤੇ, ਫਿਰ ਇਹਨਾਂ ਨੇ ਇਹ ਵੀ ਕਿਹਾ ਵੀ ਐਂਬੂਲੈਂਸ ਨੂੰ ਵੀ ਫੋਨ ਅਸੀਂ ਕੀਤਾ ਸੀਗਾ, ਪੁਲਿਸ ਨੂੰ ਵੀ ਅਸੀਂ ਇਨਫੋਰਮ ਕੀਤਾ, ਤੇ ਪੁਲਿਸ ਨੇ ਵੀ ਇਦਾਂ ਹੀ ਕੁਝ ਦੱਸਿਆ ਵੀ ਹਾਂਜੀ ਸਾਨੂੰ ਫੋਨ ਵੀ ਬੀੜਾ ਮਾਧੁਰੀ ਵੱਲੋਂ ਕੀਤਾ ਗਿਆ, ਜਿਹੜੇ ਐਮਪੀ ਬੀੜਾ ਮਸਤਾਨ ਰਾਓ ਦੀ ਬੇਟੀ ਆ, ਤੇ ਐਂਬੂਲੈਂਸ ਨੂੰ ਵੀ ਕਾਲ ਇਹਨਾਂ ਨੇ ਕੀਤਾ। ਹੁਣ ਜਿੱਥੇ ਤੁਸੀਂ ਜ਼ਮਾਨਤ ਹੀ ਉਹਨਾਂ ਨੂੰ 5-7 ਮਿੰਟਾਂ 'ਚ ਦੇ ਦਿੱਤੀ ਆ, ਤਾਂ ਤੁਸੀਂ ਤਾਂ ਇੰਨੀ ਗੱਲ ਜ਼ਰੂਰ ਕਹੋਗੇ। ਖੈਰ, ਇਹ ਹੁਣ ਮਾਮਲਾ ਜਿਹੜਾ ਇਹ ਗਰਮਾਉਂਦਾ ਜਾ ਰਿਹਾ, ਤਾਂ ਦੇਖਦੇ ਆ ਕਿ ਜਿੱਦਾਂ ਪੂਨੇ ਹਿੱਟ ਐਂਡ ਰਨ ਕੇਸ ਦੇ ਵਿੱਚ ਉਸ ਮੁੰਡੇ ਨੂੰ ਹੁਣ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਉਹ ਨਜ਼ਰਬੰਦ ਕੀਤਾ ਗਿਆ, ਨਾਲ ਉਹਦੇ ਪਰਿਵਾਰਕ ਮੈਂਬਰਾਂ ਨੂੰ ਨਜ਼ਰਬੰਦ ਕੀਤਾ ਗਿਆ, ਇਸ ਕੇਸ ਦੇ ਵਿੱਚ ਵੀ ਇਸ ਮਾਧੁਰੀ ਲੜਕੀ ਦੇ ਜਿਹੜੇ ਪਿਤਾ, ਜਿਹੜੇ ਸੰਸਦ ਮੈਂਬਰ ਨੇ, ਰਾਜ ਸਭਾ ਦੇ ਉਹ ਮੈਂਬਰ ਨੇ, ਕਿ ਇਹਨਾਂ ਉੱਤੇ ਵੀ ਕੋਈ ਸਖਤ ਕਾਰਵਾਈ ਹੋਏਗੀ ਜਾਂ ਫਿਰ ਇਹ ਬਚ ਜਾਣਗੇ? ਹਾਲੇ ਤਾਂ ਇਸ ਕੇਸ ਦੇ ਵਿੱਚ ਜਿਉਂ-ਜਿਉਂ ਦਿਨ ਲੰਘਣੇ ਆ, ਇਹ ਵੀ ਪਤਾ ਲੱਗੇਗਾ ਕਿ ਹੋ ਸਕਦਾ ਜਿੱਦਾਂ ਪੂਨੇ ਵਾਲੇ ਕੇਸ 'ਚ ਹੋਇਆ ਸੀਗਾ ਬਈ ਗੱਡੀ ਉਹ ਲੜਕਾ ਚਲਾ ਹੀ ਨਹੀਂ ਸੀ ਰਿਹਾ, ਉਹਨਾਂ ਦਾ ਡਰਾਈਵਰ ਚਲਾ ਰਿਹਾ ਸੀ। ਹੋ ਸਕਦਾ ਇਸ ਕੇਸ 'ਚ ਵੀ ਇਦਾਂ ਹੀ ਹੋਵੇ ਵੀ ਗੱਡੀ ਜਿਹੜੀ ਹੈ ਇਹ ਬੀੜਾ ਮਾਧੁਰੀ ਚਲਾ ਹੀ ਨਹੀਂ ਸੀ ਰਹੇ, ਕਿਉਂਕਿ ਹਾਲੇ ਤਾਂ ਇਹ ਖਬਰ ਜਿਹੜੀ ਆ ਉਹ ਮੀਡੀਆ ਦੇ ਵਿੱਚ ਆਣੀ ਸ਼ੁਰੂ ਹੋਈ ਆ। ਕੀ ਪਤਾ ਪੁਲਿਸ ਇਹ ਕਹਿ ਦੇਵੇ ਕਿ ਇਹਨਾਂ ਦੀ ਜਿਹੜੀ ਦੋਸਤ ਸੀ, ਯਾਨੀ ਕਿ ਇਹਨਾਂ ਦੇ ਨਾਲ ਜਿਹੜੀ ਸਹੇਲੀ ਸਫ਼ਰ ਕਰ ਰਹੀ ਸੀ, ਗੱਡੀ ਤਾਂ ਉਹ ਚਲਾ ਰਹੀ ਸੀ, ਮੁਕੱਦਮਾ ਤਾਂ ਉਹਦੇ ਉੱਤੇ ਦਰਜ ਹੋਇਆ। ਸੋ ਕਈ ਤਰ੍ਹਾਂ ਦੀਆਂ ਖਬਰਾਂ ਅਜੇ ਇਸ ਕੇਸ ਨੂੰ ਲੈ ਕੇ ਮੀਡੀਆ ਦੇ ਵਿੱਚ ਆਉਣਗੀਆਂ, ਕਈ ਕੁਝ ਇਸ ਕੇਸ ਦੇ ਵਿੱਚ ਜਿਹੜਾ ਵਾ ਉਹ ਦੇਖਣ ਨੂੰ ਮਿਲੇਗਾ ਅਗਰ ਨਿਰਪੱਖ ਜਾਂਚ ਨਾ ਹੋਈ।
Subscribe to One India channel and never miss an update.